ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ।
ਨਾ।
ਅੱਜ ਆਪਾਂ ਫੇਰ ਆਪਣੇ ਪਿੰਡ ਭਾਈਰੂਪਾ ਵਿੱਚ ਪਹੁੰਚੇ ਹਾਂ। ਅੱਜ ਜੱਸੇ ਵੀਰ ਕੋਲ ਝੋਟੀ ਆ ਦੂਜੇ ਸੂਏ ਸੂਣ ਵਾਲੀ, ਹਫ਼ਤਾ ਕੁ ਰਹਿੰਦਾ। ਇਹ ਝੋਟੀ ਇੱਕ ਮੂਰਤ ਆ, ਸਿੰਗ ਸਾਫਟਾ ਬਹੁਤ ਸੋਹਣਾ। ਪਹਿਲਾਂ ਇਹ ਬਾਈ ਤੋਂ ਐਡਰੈਸ ਪੁੱਛਾਂਗੇ, ਫਿਰ ਝੋਟ ਝੋਟੀ ਬਾਰੇ ਜਾਣਕਾਰੀ ਲੈ ਕੇ ਸਾਰੇ ਦੱਸਾਂਗੇ। ਬਾਈ ਜੀ, ਤੁਹਾਡੇ ਨੇੜੇ ਜੋ ਖੜ ਕੇ ਦੱਸ ਦਿਓ ਆਪਣਾ ਨਾਮ ਤੇ ਐਡਰੈਸ।
ਨਾਂ ਜੱਸਾ ਸਿੰਘ ਹੈ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ,
ਆਪਣਾ ਘਰ ਦਿਆਲਪੁਰ ਵਾਲੀ ਸੜਕ ਤੇ ਆ।
ਤੇ ਮੋਬਾਈਲ ਨੰਬਰ ਜੀ?
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸਤਾਰਾਂ।
ਦੁਬਾਰਾ ਬੋਲਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸਤਾਰਾਂ।
ਇਹ ਝੋਟੀ ਕਿਹੜਾ ਸੂਆ?
ਦੂਜਾ ਸੂਆ ਸੂੰਦੀ ਹੈ ਜੀ।
ਘਰ ਦੀ ਆਪਣੀ?
ਘਰ ਦੀ ਹੈ ਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ ਜੀ।
ਦਸ ਲੀਟਰ ਦਿੱਤਾ।
ਹਾਂ, ਖੁੱਲਾ।
ਹੁਣ ਦੇਊ ਬਾਰਾਂ ਤੇਰਾਂ ਲੀਟਰ?
ਬਾਰਾਂ ਤੇਰਾਂ ਲੀਟਰ ਦੇਊ ਹੁਣ ਜੀ ਆਰਾਮ ਨਾਲ।
ਹੱਕ ਵੀ ਬਣਦਾ। ਝੋਟੀ ਪਤਲੀ ਪੂਛ ਦੀ ਆ, ਥੋੜੀ ਜਿਹੀ ਪੂਛ ਚਿੱਟੀ ਵੱਧ ਆ, ਨਹੀਂ ਤਾਂ ਪਿਓਰ ਮੋਹਰਾ ਚ ਆਉਂਦੀ ਸੀ। ਤੇ ਮਾੜੀ ਤੋਰ ਕੇ ਦਿਖਾ ਦਿਓ। ਹੁਣ ਤੋਰਾ ਦਿਖਾਵਾਂਗੇ ਝੋਟੀ ਦਾ। ਬਾਕੀ ਮੇਨ ਗੱਲ ਆਹੀ ਹੁੰਦੀ ਆ ਬਾਈ, ਪਹਿਲਾਂ ਵੀ ਮੈਂ ਦੱਸਦਾ ਹੁੰਦਾ, ਦੁੱਧ ਵਾਲੇ ਪਸ਼ੂ ਦੇ ਨਿਸ਼ਾਨੇ ਹੁੰਦੇ ਵੀ ਪੱਟ ਪਤਲਾ, ਪੂਛ ਪਤਲੀ, ਪਿੰਡਾ ਪਤਲਾ ਤੇ ਸਿੰਗਲ ਹੱਡੀ ਦੀ ਹੋਣੀ ਚਾਹੀਦੀ ਆ। ਮੋੜ ਲਿਓ ਜੀ। ਹਾਂ, ਕਿੰਨੇ ਦਿਨ ਲੈ ਜੂ ਬਾਈ ਜੀ?
ਹਫਤਾ ਲੈ ਜੂ ਹਜੇ।
ਹਫ਼ਤਾ ਲੈ ਜੂ ਆਰਾਮ ਨਾਲ ਹਲੇ ਨਾ। ਬਾਕੀ ਅੱਗੇ ਝੋਟੀ ਤਿਆਰ ਹੋ ਗਈ, ਗੱਲਾਂ ਕਰਾ ਦੂ ਬਾਈ। ਬਾਕੀ ਜਿੰਨਾ ਦੁੱਧ ਦੱਸਦੇ ਆ ਵੀਰ ਉਨੀ ਦੇਊਗੀ ਬਾਰਾਂ ਲੀਟਰ। ਬਾਕੀ ਗੱਲ ਵੱਡੀ ਆ, ਠੰਡੀ ਸੀਲ ਆ। ਦੇਖੋ, ਆਹ ਨਹੀਂ ਪਸ਼ੂ ਉਦਾਂ ਟੱਪੀ ਜਾਂਦਾ ਹੁੰਦਾ, ਆਰਾਮ ਨਾਲ ਖੜੀ ਆ। ਇਹਦਾ ਲੈਣ ਦੇਣ ਦਾ ਰੇਟ ਕਿੰਨਾ ਕਰੋਗੇ? ਉੱਥੇ ਸਿਰ ਨੇੜੇ ਜੋ ਕੇ ਉਧਰ ਖੜ ਜਾਓ ਕੋਲੇ ਝੋਟੀ।
ਰੇਟ ਤਾਂ ਬਸ ਲੈਣ ਦੇਣੀ ਨੱਬੇ ਹਜ਼ਾਰ ਦੀ ਦੇਵਾਂਗੇ ਆਪਾਂ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਥੋੜਾ ਮੋਟਾ ਮਾਨਤਾਨ।
ਬਗਲਾ ਮਾਨਤਾ ਨਹੀਂ ਹੈ।
ਹਾਂ, ਬਾਈ ਕਹਿੰਦਾ ਮਾਨਤਾਨ ਨਹੀਂ ਕਰ ਦਾਂਗੇ। ਬਾਈ ਨੇ ਵੈਸੇ ਮੇਰੇ ਹਿਸਾਬ ਨਾਲ
ਮੁੱਲ ਹੀ ਆਪਾਂ ਉਹਨਾਂ ਕੁ ਮੰਗਿਆ ਵੀ ਜਿੰਨਾ ਕੁ ਲੈਣੇ ਆ।
ਅੱਜ ਦੋ ਤਰੀਕ ਆ, ਹਾਂ ਤਾਂ ਦੋ ਤਿੰਨ ਤਰੀਕ ਆ,
ਅੱਜ ਤਿੰਨ ਤਰੀਕ ਹੈ ਜੀ।
ਤਿੰਨ ਤਰੀਕ ਆ। ਇੱਕ ਤਰੀਕ ਦੀ ਮੰਡੀ ਤੇ ਗਿਆ ਸੀ ਮੈਂ ਬਾਈ। ਜਿਵੇਂ ਕਹਿੰਦੇ ਹੁੰਦੇ ਆ ਲੱਖ ਤੋਂ ਉੱਤੇ ਉੱਤੇ ਡੇਢ ਲੱਖ, ਪੌਣੇ ਦੋ ਲੱਖ ਏਕੜ ਮੰਗਦੇ ਆ, ਤੇ ਬਾਈ ਨੇ ਤਾਂ ਜਾਇਜ਼ ਹੀ ਰੇਟ ਕਰਿਆ ਝੋਟੀ ਦੇ ਹਿਸਾਬ ਨਾਲ। ਬਾਕੀ ਕੱਦ ਕਾਠ ਪੂਰਾ ਹੈ, ਨਹੀਂ ਵੀ ਛੋਟੀ ਜਿਹੀ ਬੱਚੀ ਆ, ਸਾਰੇ ਪਾਸਿਓਂ ਪੂਰੀ ਆ, ਕਿਸੇ ਵੀ ਕਿਸਮ ਦਾ ਕੋਈ ਖੋਟ ਨਹੀਂ। ਬਾਈ ਕੋਈ ਘਰੇ ਰੱਖਣ ਵਾਲਾ ਲੈ ਜੇ, ਕੋਈ
ਤਸੱਲੀ ਆ ਬਾਈ ਆਪਣੀ, ਜਿਹੜਾ ਮਰਜ਼ੀ ਲੈ ਜੀ ਘਰੇ ਰੱਖਣ ਵਾਲਾ।
ਗਰੰਟੀ ਆ।
ਹਾਂ,
ਹਾਂ ਬਾਈ ਜੀ, ਘਰੇ ਚੋਈ ਵੀ ਆ ਸਾਰੀ ਗੱਲ ਨਹੀਂ।
ਘਰੇ ਚੋਈ ਵੀ ਆਪਣੀ, ਘਰੇ ਪਾਲੀ ਵੀ ਆ ਵਧੀਆ।
ਹਾਂ ਬਾਈ ਤਸੱਲੀ ਦਿੰਦੇ ਆ ਪੂਰੀ। ਬਾਕੀ ਜੇ ਬਾਈ ਨਾਲ ਗੱਲ ਕਰਕੇ ਫੋਨ ਲਾਵਾਂਗੇ, ਨੰਬਰ ਸਕਰੀਨ ਦੇ ਹੇਠਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਲੋਕੇਸ਼ਨ ਪੁੱਛ ਲਓ ਤੇ ਆਪਦਾ ਰੇਟ ਮੁਕੱਰਰ ਕਰਕੇ ਝੋਟੀ ਖਰੀਦੋ।
ਨੰਬਰ ਤੇ ਲਾ ਦਿਓ।
ਓਕੇ ਬਾਏ, ਸਤਿ ਸ੍ਰੀ ਅਕਾਲ।